ਵੀ ਆਪਣਾ ਕਿਰਤ ਕਰੋ ਤੁਸੀਂ, ਉਹਦੇ ਚੋਂ ਦਸਵੰਧ ਕੱਢੋ ਬਾਈ, ਜਿਹੜਾ ਦਸਵੰਧ ਦਾ ਪੈਸਾ ਹੁੰਦਾ, ਕਿਸੇ ਨੂੰ ਹੁੰਦਾ ਮੈਂ ਲੰਗਰ ਲਾਵਾਂ, ਕਿਸੇ ਨੂੰ ਹੁੰਦਾ ਮੈਂ ਗੁਰੂ ਘਰ ਚੜਾਵਾਂ, ਮੈਨੂੰ ਆਹੀ ਇਹਦੇ ਕਬੱਡੀ 'ਚ ਹੀ ਸਾਰਾ ਕੁਝ ਦਿਖਦਾ।
ਤੇ ਉੱਥੇ ਫਿਰ ਤੁਸੀਂ ਪਹਿਲਾ ਟੂਰਨਾਮੈਂਟ ਕਦੋਂ ਕਰਵਾਇਆ ਸੀ ਆਸਟ੍ਰੇਲੀਆ 'ਚ? ਆਸਟ੍ਰੇਲੀਆ ਤੋਂ ਇਲਾਵਾ ਕਿੱਥੇ ਕਿੱਥੇ ਤੁਸੀਂ?
ਆਸਟ੍ਰੇਲੀਆ ਤੋਂ ਇਲਾਵਾ ਪਾਕਿਸਤਾਨ ਵੀ ਹੈਗੇ ਨੇ ਮੁੰਡੇ ਆਪਣੇ ਪਲੇਅਰ।
ਸਤਿ ਸ਼੍ਰੀ ਅਕਾਲ ਜੀ, ਸੁਖਚੈਨ ਕਾਸਟਿੰਗ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਮੈਂ ਯੂਥ ਸਪੋਰਟਸ ਕਲੱਬ Balberha ਗਰਾਊਂਡ ਹੈ, ਉੱਥੇ ਅੱਜ ਪਹੁੰਚੇ ਹੋਏ ਹਾਂ ਆਪਣੀ ਟੀਮ ਦੇ ਨਾਲ ਤੇ ਤੁਹਾਨੂੰ ਇੱਕ ਇਹੋ ਜਿਹੇ ਸ਼ਖਸ ਦੇ ਨਾਲ ਮੁਲਾਕਾਤ ਕਰਵਾਵਾਂਗੇ। ਬਲਬੇੜੇ ਦੀ ਇੱਥੇ ਸਰਜ਼ਮੀਨ ਦੇ ਉੱਤੇ ਜਨਮ ਲਿਆ ਤੇ ਉਸ ਤੋਂ ਬਾਅਦ ਆਸਟ੍ਰੇਲੀਆ ਦੇ ਵਿੱਚ ਜਾ ਵਸੇ। ਬਾਈ ਹੁਣਾਂ ਦਾ ਨਾਮ ਆ ਹਰਮੇਜ ਸਿੰਘ ਰੋਡਾ। ਸੋ ਕਬੱਡੀ ਜਿਹੜੇ ਪਲੇਅਰ ਨੇ ਉਹਨਾਂ ਨੂੰ ਪ੍ਰਮੋਟ ਕਰਦੇ ਨੇ, ਬਹੁਤ ਸਾਰੇ ਟੂਰਨਾਮੈਂਟ ਕਰਾਉਂਦੇ ਨੇ ਆਸਟ੍ਰੇਲੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ ਵੀ। ਸੋ ਇਹ ਬਲਬੇੜੇ ਦੀ ਧਰਤੀ ਤੇ ਵੀ 6 ਤਰੀਕ ਨੂੰ ਕਬੱਡੀ ਦਾ ਮਹਾਕੁੰਭ ਹੋਣ ਜਾ ਰਿਹਾ। ਬਾਈ ਹੁਣਾਂ ਵੱਲੋਂ ਇਹ ਸਾਰਾ ਸਪਾਂਸਰ ਕੀਤਾ ਜਾਊਗਾ ਤੇ ਇੱਕ ਦਿਨ ਦਾ ਇਹ ਟੂਰਨਾਮੈਂਟ ਹੋਊਗਾ। ਕਿੰਨੀਆਂ ਟੀਮਾਂ ਆਉਣਗੀਆਂ, ਕਿੱਥੋਂ ਕਿੱਥੋਂ ਦੀਆਂ ਟੀਮਾਂ ਹੋਣਗੀਆਂ ਤੇ ਕਬੱਡੀ ਤੋਂ ਇਲਾਵਾ ਵੀ ਬਾਈ ਦੇ ਆਪਾਂ ਜੀਵਨ ਬਾਰੇ ਵੀ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਕਰਾਂਗੇ ਤੇ ਤੁਹਾਨੂੰ ਵੀ ਦੱਸਾਂਗੇ ਕਿ ਕਬੱਡੀ ਨਾਲ ਜੇ ਤੁਹਾਡੇ ਚੋਂ ਵੀ ਕੋਈ ਪਲੇਅਰ ਹੋਵੇ, ਬਣਨਾ ਚਾਹੁੰਦਾ ਹੋਵੇ ਹਨਾ, ਉਹ ਬਾਈ ਹੁਣਾਂ ਨਾਲ ਵੀ ਸੰਪਰਕ ਕਰ ਸਕਦਾ। ਤੇ ਆਓ ਆਪਾਂ ਬਾਈ ਹੁਣਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ ਬਾਈ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ।
ਤੇ ਤੁਸੀਂ ਫਿਰ ਭਾਜੀ ਆਸਟ੍ਰੇਲੀਆ ਤੋਂ, ਮੈਂ ਪਹਿਲਾਂ ਐਂ ਪੁੱਛਣਾ ਵੀ ਕਦੋਂ ਆਏ ਇੱਥੇ?
ਮੈਂ ਆਇਆ ਸੀ
ਪਿਛਲੇ ਮਹੀਨੇ 10, ਪਿਛਲੇ ਮਹੀਨੇ 10।
10 ਤਰੀਕ ਨੂੰ ਆਇਆ ਸੀ ਮੈਂ।
ਠੀਕ ਹੈ, ਠੀਕ ਹੈ। ਤੇ ਕਬੱਡੀ ਬਾਰੇ ਮੈਨੂੰ ਬਹੁਤ ਕਾਫੀ ਟਾਈਮ ਤੋਂ ਪਤਾ ਤੁਹਾਡਾ, ਤੇ ਤੁਹਾਨੂੰ ਮਤਲਬ ਕਦੋਂ ਤੋਂ ਇਹ ਜਿਹੜੀ ਲਗਨ ਸੀਗੀ ਮੈਂ ਇੱਧਰ ਕਬੱਡੀ ਵਾਲੇ ਪਲੇਅਰਾਂ ਦੇ ਨਾਲ ਜਾਂ ਟੂਰਨਾਮੈਂਟ ਕਰਵਾਏ ਜਾਣ, ਔਰ ਬੜਾ ਵਧੀਆ ਵੀ ਕੰਮ ਆ, ਸਾਡਾ ਯੂਥ ਜਿਹੜਾ ਵਾ ਕੀ ਹੋ ਰਿਹਾ ਸਾਡੇ ਸਮਾਜ ਦੇ ਵਿੱਚ ਉਹ ਤੁਹਾਨੂੰ ਪਤਾ ਹੀ ਆ।
ਮੈਂ ਪਹਿਲਾਂ ਤਾਂ ਆਪ ਹੀ ਖੇਡਦਾ ਰਿਹਾ ਕਬੱਡੀ, ਇੱਥੋਂ ਹੀ ਸਟਾਰਟ ਕੀਤਾ ਮੈਂ ਖੇਡਣਾ।
ਹੂੰ ਹੂੰ
ਅਤੇ ਪਹਿਲਾਂ ਮੈਂ ਬੇਟ ਖੇਡੇ ਸਾਰੇ, ਉਹ ਤੋਂ ਬਾਅਦ ਫਿਰ ਓਪਨ ਵੀ ਖੇਡੀ, ਸਾਡੀ ਵਧੀਆ ਟੀਮ ਹੁੰਦੀ ਸੀ ਓਪਨ ਦੀ।
ਹੂੰ ਹੂੰ ਹੂੰ
ਅਤੇ ਉਹ ਤੋਂ ਬਾਅਦ ਫਿਰ ਸਾਡੇ ਹੁੰਦਾ ਸੀ ਮਨ 'ਚ, ਉਦੋਂ ਸਾਡੇ ਇੱਥੇ ਲਾਗੇ ਲਾਣੇ ਸਾਡੇ ਪਿੰਡ 'ਚ ਵੀ ਕੋਈ ਲਾ ਲਾ ਪ੍ਰਮੋਟਰ ਨਹੀਂ ਸੀ ਸਾਨੂੰ ਕੈਂਪ ਕੁੰਪ ਲਵਾਉਣ ਲਈ।
ਹੂੰ ਹੂੰ
ਅਤੇ ਮੇਰੇ ਮਨ 'ਚ ਵੀ ਹੁੰਦਾ ਸੀ ਜਿਵੇਂ ਆਮ ਪਲੇਅਰਾਂ ਦੇ ਹੁੰਦਾ ਵੀ ਯਾਰ ਕੋਈ ਨਾ ਕੋਈ ਹੋਏ ਪਲੇਅਰਾਂ ਨੂੰ ਸਾਂਭਣ ਵਾਲਾ, ਅਤੇ ਪਲੇਅਰ ਉਦੋਂ ਹੀ ਅੱਗੇ ਜਾਂਦਾ ਜਦੋਂ ਉਹਨਾਂ ਨੂੰ ਸਪੋਰਟ ਹੋਏ ਪਿੱਛੇ ਤੋਂ ਅਤੇ ਉਹਨਾਂ ਨੂੰ ਸਪੋਰਟਰ ਮਿਲਣ।
ਹੂੰ ਹਾਂ, ਬਿਲਕੁਲ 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 ਬਿਲਕੁਲ। ਹੂੰ ਹੂੰ
ਅਤੇ ਬਸ ਉਹੀ ਚਾਕ ਲੱਗੀ ਹੋਈ ਸੀ।
ਹੂੰ
ਅਤੇ ਬਸ ਹੁਣ ਬੜੇ ਹੋ ਗਏ, ਸਿਆਣੇ ਹੋ ਗਏ, ਹੁਣ ਖੇਡਦੇ ਨਹੀਂ, ਹੁਣ ਇਹਨਾਂ 'ਤੇ ਧਿਆਨ ਰੱਖੀਦਾ ਵੀ ਮੇਰੇ ਪਿੰਡ 'ਚੋਂ ਕੋਈ ਮੁੰਡਾ ਉੱਠੇ, ਚਲੋ ਉਹਦੀ ਹੈਲਪ ਕਰੀਏ ਉਹਦੀ।
ਹੂੰ ਹੂੰ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਤੇ ਬਹੁਤ ਵਧੀਆ ਗੱਲ ਆ ਬਾਜੀ ਕਿ ਤੁਸੀਂ ਨੌਜਵਾਨ ਪੀੜ੍ਹੀ ਨੂੰ ਜਿਹੜਾ ਫਿਰ ਇੱਧਰ ਖੇਡਾਂ ਵੱਲ ਜਿਹੜਾ ਜੋੜ ਰਹੇ ਹੋ। ਤੇ ਇਸ ਤੋਂ ਇਲਾਵਾ ਹੁਣ ਤੁਸੀਂ ਬਲਬੇੜੇ ਦੇ ਵਿੱਚ ਤਾਂ ਮੈਨੂੰ ਪਤਾ ਕਿ ਬਹੁਤ ਟਾਈਮ ਤੋਂ ਤੁਸੀਂ ਟੂਰਨਾਮੈਂਟ ਕਰਾਉਂਦੇ ਹੋ। ਇਸ ਤੋਂ ਇਲਾਵਾ ਹੁਣ ਜਦੋਂ ਤੁਸੀਂ ਆਸਟ੍ਰੇਲੀਆ ਚਲੇ ਗਏ, ਸ਼ਿਫਟ ਹੋ ਗਏ ਇੱਥੋਂ ਪੰਜਾਬ ਤੋਂ, ਤੇ ਉੱਥੇ ਫਿਰ ਤੁਸੀਂ ਪਹਿਲਾ ਟੂਰਨਾਮੈਂਟ ਕਦੋਂ ਕਰਵਾਇਆ ਸੀ ਆਸਟ੍ਰੇਲੀਆ 'ਚ?
ਅਸੀਂ ਪਹਿਲਾ ਟੂਰਨਾਮੈਂਟ ਪਿਛਲੇ ਸਾਲ ਹੀ ਸਟਾਰਟ ਕੀਤਾ।
Okay okay.
ਹਾਂ, ਉੱਥੇ ਸਾਨੇ ਪਹਿਲਾਂ ਤਾਂ ਕਲੱਬ ਰਜਿਸਟਰ ਕਰਾਇਆ ਸ਼ਹੀਦ ਊਧਮ ਸਿੰਘ ਦੇ ਨਾਮ ਤੋਂ, ਅਤੇ ਉਹ ਤੋਂ ਬਾਅਦ ਫਿਰ ਦੂਜਾ ਟੂਰਨਾਮੈਂਟ ਹੋਇਆ, ਦੋ ਟੂਰਨਾਮੈਂਟ ਹੋ ਗਏ ਹੁਣ ਲਗਾਤਾਰ, ਤੀਜਾ ਟੂਰਨਾਮੈਂਟ ਫੇਰ ਅੱਗੇ ਮਈ 'ਚ ਆ, ਦੂਜੇ ਵੀਕ 'ਚ ਆ।
ਹੂੰ ਹੂੰ ਜੀ ਜੀ ਜੀ। ਹਾਂ ਹਾਂ ਹੂੰ ਕੰਟੀਨਿਊ ਹੋਊਗਾ।
ਉਹ ਕੰਟੀਨਿਊ ਹੀ ਆ।
ਤੇ ਆਸਟ੍ਰੇਲੀਆ ਤੋਂ ਇਲਾਵਾ ਕਿੱਥੇ ਕਿੱਥੇ?
ਆਸਟ੍ਰੇਲੀਆ ਤੋਂ ਇਲਾਵਾ ਪਾਕਿਸਤਾਨ ਵੀ ਹੈਗੇ ਨੇ ਮੁੰਡੇ ਆਪਣੇ ਪਲੇਅਰ। ਓਕੇ। ਕਿਉਂਕਿ ਜਦੋਂ ਬੰਦਾ ਇੱਕ ਲਾਈਨ 'ਚ ਚੱਲ ਜੇ ਨਾ, ਉਹਦੇ ਉੱਦਾਂ ਦੀ ਹੀ ਅਟੈਚਮੈਂਟ ਹੋ ਜਾਂਦੀ ਆ। ਤੇ ਜਿਵੇਂ ਮੈਂ ਕਬੱਡੀ ਨਾਲ ਜੁੜਿਆ ਹੋਇਆ ਤੇ ਤਾਂ ਕਰਕੇ ਮੇਰੀ ਪਲੇਅਰਾਂ ਨਾਲ ਅਟੈਚਮੈਂਟ ਹੈਗੀ ਆ। ਉਹ ਕਿਤੇ ਦਾ ਵੀ ਹੋਏ ਤੇ ਜਦੋਂ ਉਹਨਾਂ ਨੂੰ ਹੈਲਪ ਚਾਹੀਦੀ ਹੁੰਦੀ ਆ ਜਾਂ ਉਹਨਾਂ ਨੂੰ ਕੋਈ ਸਪੋਰਟ ਚਾਹੀਦੀ ਹੁੰਦੀ ਆ, ਉਹ ਟੱਚ 'ਚ ਰਹਿੰਦੇ ਆ ਤੇ ਉਹ ਫੋਨ ਕਰ ਲੈਂਦੇ ਆ ਤੇ ਆਪਾਂ ਉਹਨਾਂ ਨਾਲ ਖੜ੍ਹਦੇ ਆ।
ਤੇ ਇਸ ਚੀਜ਼ ਨੂੰ ਤੁਸੀਂ ਮੈਨੇਜ ਕਿਵੇਂ ਕਰਦੇ ਹੋ? ਫਾਈਨੈਂਸ਼ੀਅਲੀ ਬਹੁਤ ਸਾਰੀ ਚਾਹੀਦਾ ਹੁੰਦਾ ਪੈਸਾ, ਜਿੱਦਾਂ ਬਾਹਰ ਜੇ ਪਾਕਿਸਤਾਨ ਸਪਾਂਸਰ ਕਰ ਰਹੇ ਹਾਂ, ਆਸਟ੍ਰੇਲੀਆ 'ਚ ਅਸੀਂ ਕੋਈ ਟੂਰਨਾਮੈਂਟ ਸਪਾਂਸਰ ਕਰਦੇ ਹਾਂ, ਫਿਰ ਉਸ ਚੀਜ਼ ਨੂੰ ਤੁਸੀਂ ਕਿੱਦਾਂ ਮੈਨੇਜ ਕਰਦੇ ਹੋ?
ਮੈਨੇਜ ਤਾਂ ਬਾਬਾ ਹੀ ਕਰਾਂਦਾ ਜੀ। ਦੇਖੋ, ਆਪਣਾ ਕੰਮ ਆ, ਮਿਹਨਤ ਕਰੋ, ਕਿਰਤ ਕਰੋ ਤੇ ਪ੍ਰਮੋਟ ਤਾਂ ਦੇਖੋ ਜੀ, ਵਾਹਿਗੁਰੂ ਦੇ ਨਾਮ ਨਾਲ ਹੀ ਆ ਤੇ ਉਹਨਾਂ ਦੇ ਸੰਯੋਗ ਨਾਲ ਹੀ ਹੁੰਦਾ। ਤੇ ਬਸ ਉਹੀ ਆ ਵੀ ਆਪਣਾ ਕਿਰਤ ਕਰੋ ਤੁਸੀਂ, ਉਹਦੇ ਚੋਂ ਦਸਵੰਧ ਕੱਢੋ ਬਈ, ਜਿਹੜਾ ਦਸਵੰਧ ਦਾ ਪੈਸਾ ਹੁੰਦਾ, ਕਿਸੇ ਨੂੰ ਹੁੰਦਾ ਮੈਂ ਲੰਗਰ ਲਾਵਾਂ, ਕਿਸੇ ਨੂੰ ਹੁੰਦਾ ਮੈਂ ਗੁਰੂ ਘਰ ਚੜ੍ਹਾਵਾਂ। ਮੈਨੂੰ ਆਹੀ ਇਹਦੇ ਕਬੱਡੀ 'ਚ ਹੀ ਸਾਰਾ ਕੁਝ ਦਿਖਦਾ, ਮੈਨੂੰ ਹੁੰਦਾ ਮੇਰਾ ਦਸਵੰਧ ਇਹਨਾਂ ਪਲੇਅਰਾਂ ਤੇ ਹੀ ਲੱਗੇ।
ਨਹੀਂ, ਪਰ ਬਹੁਤ ਵਧੀਆ ਸੋਚ ਆ ਤੁਹਾਡੀ, ਬੜਾ ਇੱਕ ਨੇਕ ਕੰਮ ਆ। ਬਹੁਤ ਸਾਰੇ ਨੌਜਵਾਨ ਨਸ਼ਿਆਂ 'ਚ ਵੀ ਜਾ ਰਹੇ ਨੇ, ਜੇ ਉਹਨਾਂ ਨੂੰ ਚੰਗੀ ਚੰਗੀ ਸਿਹਤ ਨਾਲ ਜੋੜਿਆ ਜਾਵੇ, ਉਹਨਾਂ ਦੇ ਘਰਦਿਆਂ ਨੂੰ ਕਿੱਡੀ ਖੁਸ਼ੀ ਹੋਊਗੀ। ਫਿਰ ਉਹ ਆਪਣੇ ਘਰਦਿਆਂ ਦਾ ਨਹੀਂ, ਸਮਾਜ ਦਾ, ਸਾਡੇ ਦਾ, ਸਾਡੇ Punjab ਦਾ, ਹੈ ਨਾ, ਨਾਮ ਰੌਸ਼ਨ ਕਰਨਗੇ। ਤੇ 6 ਤਰੀਕ ਨੂੰ ਜਿਹੜਾ ਇੱਥੇ ਟੂਰਨਾਮੈਂਟ ਹੋਣ ਜਾ ਰਿਹਾ, ਇੱਕ ਦਿਨ ਦਾ ਟੂਰਨਾਮੈਂਟ ਆ?
ਇੱਕ ਦਿਨ ਦਾ ਜੀ।
ਇੱਕ ਦਿਨ ਦਾ ਟੂਰਨਾਮੈਂਟ ਦੇ ਵਿੱਚ ਕਿੰਨੀਆਂ ਟੀਮਾਂ ਤੁਸੀਂ, ਓਪਨ ਟੀਮਾਂ ਜਿਹੜੀਆਂ?
16 ਟੀਮਾਂ ਨੇ ਤੇ ਤਿੰਨ ਪਲੇਅਰ ਉਹ ਬਾਹਰ ਦੇ ਖੇਡ ਸਕਦੇ ਆ ਉਹਦੇ 'ਚ, ਤੇ ਉਹਨਾਂ ਦਾ ਫਸਟ ਪ੍ਰਾਈਜ਼ ਲੱਖ ਰੁਪਇਆ ਤੇ ਸੈਕਿੰਡ 81,000।
81,000।
ਤੇ ਬੈਸਟ ਨੇ ਹੋਣਗੇ ਜਿਹੜੇ, ਉਹਨਾਂ ਦਾ 51 51,000 ਹੋਏਗਾ। ਤੇ ਸਾਰੀਆਂ 16 ਦੀਆਂ 16 ਸੱਦੇ ਪੱਤਰ ਵਾਲੀਆਂ ਟੀਮਾਂ ਹੋਣਗੀਆਂ, ਉਹਨਾਂ ਨੂੰ ਪਾਰਟੀਸਪੇਟ ਮਿਲੇਗਾ ਸਾਰੀਆਂ ਟੀਮਾਂ ਨੂੰ।
ਬੈਸਟ ਰੇਡਰ ਨੂੰ 51,000, ਬੈਸਟ ਜਾਫੀ?
ਜਾਫੀ ਨੂੰ।
ਜਾਫੀ ਨੂੰ 51 51,000।
ਦੋਨਾਂ ਨੂੰ, ਰੇਡਰ ਨੂੰ ਵੀ ਤੇ ਜਾਫੀ ਨੂੰ ਵੀ।
ਠੀਕ ਹੈ।
51 51,000 ਹੋਏਗਾ।
ਤੇ ਆਪਣੇ ਬਲਬੇੜੇ ਦੀ ਟੀਮ ਵੀ ਓਪਨ ਜਿਹੜਾ ਇੱਥੇ?
ਬਲਬੇੜੇ ਦੀ ਟੀਮ ਬਣਾਈ ਆ, ਬਾਕੀ ਦੇਖਦੇ ਆ, ਮੁੰਡੇ ਛੋਟੇ ਰਹਿ ਗਏ ਹੁਣ ਤੇ ਜਿਹੜੇ ਬੜੇ ਸੀ ਕੁਛ ਹਟ ਗਏ ਖੇਡਣ ਤੋਂ ਸੱਟਾਂ ਫੇਟਾਂ ਤੋਂ, ਤੇ ਕੁਛ ਪੁਲਿਸ 'ਚ ਚਲੇ ਗਏ।
ਬਿਲਕੁਲ, ਬਿਲਕੁਲ।
ਹਾਂ, ਜਿਵੇਂ ਬਿੰਦਰ ਆਪਣਾ ਪੁਲਿਸ ਦਾ ਜਾਫੀ, ਉਹ ਮੇਨ ਜਾਫੀ ਹੁੰਦਾ ਸੀ ਇਸ ਟੀਮ ਦਾ, ਉਹ ਪੁਲਿਸ 'ਚ ਚਲਾ ਗਿਆ। ਬਾਕੀ ਦੋ ਤਿੰਨ ਪਲੇਅਰ ਬਾਹਰ ਚਲੇ ਗਏ ਜਿਹੜੇ ਹੈਗੇ ਸੀ, ਉਹਦੇ ਕਰਕੇ ਹੁਣ ਆਹ ਬੱਚੇ ਨੇ, ਇਹਨਾਂ ਚੋਂ ਹੀ ਤਿਆਰ ਹੋਣਗੇ ਅਗਲੀ।
ਬਿਲਕੁਲ, ਬਿਲਕੁਲ। ਤੇ ਭਾਜੀ, ਇੱਕ ਗੱਲ ਕਿ ਬਾਹਰ ਜਿੱਦਾਂ ਤੁਸੀਂ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਟੂਰਨਾਮੈਂਟ ਕਰਵਾਏ ਜਾਂਦੇ ਨੇ ਕਬੱਡੀ ਦੇ, ਆਪਣੇ ਜਿਹੜੇ ਪੰਜਾਬੀ ਮੁੰਡੇ ਹੀ ਉੱਥੇ ਪਾਰਟੀਸਪੇਟ ਕਰਦੇ ਜਾਂ ਪੰਜਾਬੀਆਂ ਦਾ ਆਪਣਾ ਕਿੰਨਾ ਕੁ ਰੁਝਾਨ ਆ ਕਬੱਡੀ ਨੂੰ ਲੈ ਕੇ, ਜਾਂ ਉਸ ਤੋਂ ਇਲਾਵਾ ਮਤਲਬ ਹੋਰ ਉੱਥੇ ਕੰਟਰੀਜ਼ ਦੇ ਜਿਹੜੇ ਨੌਜਵਾਨ ਆ, ਉਹ ਵੀ ਪਾਰਟੀਸਪੇਟ ਕਰਦੇ ਕਬੱਡੀ ਦੇ ਵਿੱਚ, ਜਾਂ ਸਿਰਫ ਪੰਜਾਬੀ ਹੁੰਦੇ ਨੇ ਆਪਣੇ ਇੱਧਰ ਦੇ?
ਪਹਿਲ ਦੇ ਆਧਾਰ ਤੇ ਤਾਂ ਪੰਜਾਬੀ ਓ ਆ, ਕਿਉਂਕਿ ਮਾਂ ਬੋਲੀ ਖੇਡ ਜੇ ਗਿਣਿਆ ਗਿਆ ਇਹਨੂੰ ਪੰਜਾਬੀਆਂ ਦੀ।
ਬਿਲਕੁਲ, ਬਿਲਕੁਲ।
ਤਾਂ ਪੰਜਾਬੀਆਂ ਦੀ ਮਾਂ ਹੀ ਖੇਡ ਗਿਣਿਆ ਗਿਆ ਇਹਨੂੰ। ਤੇ ਪਹਿਲੇ ਨੰਬਰ ਤੇ ਤਾਂ ਪੰਜਾਬੀ ਆ, ਫਿਰ ਉਹਨੂੰ ਦੇਖ ਕੇ ਨਾਲ ਦੀਆਂ ਕਮਿਊਨਿਟੀਆਂ ਵੀ ਆਪਣਾ ਸਾਥ ਦਿੰਦੀਆਂ ਨੇ, ਨਾਲ ਨਾਲ ਜੁੜਦੇ ਆ ਫਿਰ ਉਹ।
ਬਿਲਕੁਲ, ਬਿਲਕੁਲ, ਬਿਲਕੁਲ। ਵੀ ਲੋਕਾਂ ਦਾ ਕੀ ਰਿਸਪੌਂਸ ਹੁੰਦਾ ਨਾਲ ਫਿਰ ਉੱਥੋਂ ਦੇ ਜਿਹੜੇ ਆਲੇ ਦੁਆਲੇ ਨੇ ਪੰਜਾਬੀਆਂ ਨੂੰ ਛੱਡ ਕੇ ਜਦੋਂ ਕੋਈ ਟੂਰਨਾਮੈਂਟ ਹੁੰਦਾ?
ਆਸਟ੍ਰੇਲੀਆ ਤਾਂ ਆਪਾਂ ਕਹਿ ਸਕਦੇ ਹਾਂ ਵੀ ਇਹ ਚੀਜ਼ ਨੂੰ ਲਾ ਲਓ ਪਹਿਲ ਦੇ ਆਧਾਰ ਤੇ ਦੇਖਿਆ ਜਾਂਦਾ।
ਬਿਲਕੁਲ, ਬਿਲਕੁਲ, ਬਿਲਕੁਲ।
ਗੇਮਾਂ ਨੂੰ, ਕੋਈ ਵੀ ਗੇਮ ਆ ਤੁਸੀਂ ਦੇਖੋ, ਓਲੰਪਿਕ 'ਚ ਦੇਖ ਲਓ ਆਸਟ੍ਰੇਲੀਆ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਉੱਥੇ ਤਾਂ ਮੈਂ ਇਹ ਕਹਿ ਸਕਦਾ ਵੀ 100 ਘਰ ਚੋਂ 95% ਘਰਾਂ ਦੇ ਬੱਚੇ ਗੇਮ ਕਰਦੇ ਆ, ਕੋਈ ਵੀ ਗੇਮ ਕਰਦੇ ਆ।
ਬਿਲਕੁਲ, ਬਿਲਕੁਲ, ਬਿਲਕੁਲ।
ਵੀ ਇੰਨਾ ਉਤਸ਼ਾਹ ਹੁੰਦਾ ਉੱਥੇ ਤਾਂ ਜਵਾਕਾਂ ਨੂੰ, ਤੇ ਹਰ ਇੱਕ ਫੈਮਿਲੀ ਚੋਂ ਬੱਚਾ ਜਾਂਦਾ ਹੀ ਜਾਂਦਾ।
ਬਿਲਕੁਲ, ਬਿਲਕੁਲ।
ਕਿਸੇ ਵੀ ਗੇਮ 'ਚ ਚੱਲਿਆ ਜਾਏ, ਤੇ ਉਹ ਪ੍ਰਮੋਟ ਵੀ ਬਹੁਤ ਕਰਦੇ ਆ।
ਬਿਲਕੁਲ, ਬਿਲਕੁਲ।
ਗਵਰਨਮੈਂਟ ਉੱਥੇ ਦੀ, ਤੇ ਹਰ ਇੱਕ ਗੇਮ ਨੂੰ ਪ੍ਰਮੋਟ ਕਰਦੀ ਆ। ਪਰ ਆਪਣੇ ਪੰਜਾਬੀਆਂ ਦੀ ਜਿਵੇਂ ਮਾਂ ਬੋਲੀ ਗੇਮ ਪੰਜਾਬੀਆਂ ਦੀ ਵੀ ਕਬੱਡੀ ਨੂੰ ਕਹਿੰਦੇ ਆ, ਤਾਂ ਅਸੀਂ ਤਾਂ ਖੁਦ ਖੇਡਦੇ ਰਹੇ ਆ, ਇਹਦੇ ਕਰਕੇ ਸਾਨੂੰ ਤਾਂ ਇਹਦੇ ਨਾਲ ਹੀ ਸ਼ੁਰੂ ਤੋਂ ਜੁੜੇ ਹੋਏ ਆ ਪਹਿਲੇ ਦਿਨ ਤੋਂ।
ਤੇ ਤੁਸੀਂ 6 ਤਰੀਕ ਨੂੰ ਜਿਹੜਾ ਕਬੱਡੀ ਦਾ ਮਹਾਕੁੰਭ ਹੋਣ ਜਾ ਰਿਹਾ ਤੇ ਜਿਹੜੇ ਨੌਜਵਾਨ ਬਹੁਤ ਸਾਰੇ ਨਸ਼ਿਆਂ ਵੱਲ ਵੀ ਪੈ ਰਹੇ ਨੇ, ਇੱਕ ਮੈਸੇਜ ਤੁਸੀਂ ਸਾਡੇ ਸਮਾਜ ਨੂੰ, ਨੌਜਵਾਨਾਂ ਨੂੰ ਤੇ ਇਸ ਕਬੱਡੀ ਮਹਾਕੁੰਭ ਬਾਰੇ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਸਾਡੇ ਇਲਾਕਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਬਸ ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ 6 ਤਰੀਕ ਨੂੰ ਆਪਣਾ ਹੁੰਮ ਹੁਮਾ ਕੇ ਪਹੁੰਚੋ ਇੱਥੇ। ਤੇ ਉਹਦੇ ਵਿੱਚ ਆਪਾਂ ਨੇ ਦਰਸ਼ਕਾਂ ਲਈ ਵੀ ਜਿਹੜੇ ਆਡੀਅੰਸ ਹੋਏਗੀ, ਉਹਦੇ ਲਈ ਵੀ ਆਪਾਂ ਨੇ ਪੰਜ ਬੰਪਰ ਕੱਢਣੇ ਨੇ।
ਜੀ।
ਪਰ ਤੇ ਉਹਦੇ 'ਚ ਵੀ, ਹਾਂ, ਲੱਕੀ ਡਰਾ ਕੱਢਣੇ ਨੇ ਤੇ ਉਹਨਾਂ ਦਾ ਵੀ ਮਨੋਰੰਜਨ ਹੋਏਗਾ ਨਾਲ ਨਾਲ, ਪਲੇਅਰਾਂ ਦੇ ਨਾਲ ਨਾਲ।
ਬਿਲਕੁਲ, ਬਿਲਕੁਲ।
ਤੇ ਟੀਮਾਂ ਵੀ ਸਾਡੀ ਆਸ ਆ ਵੀ ਇੰਟਰਨੈਸ਼ਨਲ ਪਲੇਅਰ ਪਹੁੰਚਣਗੇ, ਐਨ ਵਧੀਆ ਟੌਪ ਦੀਆਂ ਟੀਮਾਂ ਹੋਣਗੀਆਂ।
ਤੇ ਜਿਹੜੇ ਬੰਦੇ ਮਤਲਬ ਨਹੀਂ ਆ ਸਕਦੇ ਤੇ ਉਹਨਾਂ ਵਾਸਤੇ ਕਰਿਆ ਕੋਈ ਲਾਈਵ ਦਾ ਪ੍ਰਬੰਧ?
ਤੇ ਹਾਂਜੀ ਹਾਂ, ਦੋ ਲਾਈਵ ਕਰੇ ਹੋਏ ਨੇ ਆਪਾਂ ਨੇ, ਇੱਕ ਤਾਂ ਕਬੱਡੀ 123 ਤੇ ਦੂਜਾ ਆਸਟ੍ਰੇਲੀਆ ਲਾਈਵ ਕਬੱਡੀ। ਦੋ ਲਾਈਵ ਹੋਣਗੇ ਜਿਹੜੇ ਚੱਲਣਗੇ, ਬਾਕੀ ਊਂ ਵੀ ਆ ਜਾਣੇ ਆ, ਦੋ ਤਿੰਨ ਹੋਰ ਵੀ ਆ ਜਾਣੇ ਆ ਆਪਣੇ ਲਾਈਵ, ਤੇ ਲਾਈਵ ਵੀ ਹੋਏਗਾ।
ਤੇ ਬਾਈ ਹੁਣੀ ਇੱਧਰ ਸਾਡੇ ਨਾਲ ਗੁਰਜੰਟ ਬਾਈ ਹੁਣੀ ਨੇ, ਤੇ ਬਾਈ ਹੁਣੀ ਵੀ ਕਬੱਡੀ ਹੁਣ ਤੁਸੀਂ ਕੰਟੀਨਿਊ ਆ ਤੁਹਾਡੀ ਕਿ
ਨਹੀਂ, ਹੁਣ ਗੇਮ ਨਹੀਂ ਕਰਦੇ ਵੀਰੇ, ਹੁਣ ਬਾਈ ਨੇ ਆਪਣੀ ਡਿਊਟੀ ਟੂਰਨਾਮੈਂਟ ਕਰਾਉਣ ਤੇ ਲਾਈ ਹੋਈ ਆ।
ਹਾਂ।
ਆਪਾਂ ਨੂੰ ਬਾਈ ਦੀ ਬਹੁਤ ਸਪੋਰਟ ਆ।
ਠੀਕ ਹੈ।
ਵਾਹਿਗੁਰੂ ਭਰਾ ਨੂੰ ਤਰੱਕੀ ਬਖਸ਼ੇ।
ਹਾਂ, ਇੱਥੋਂ ਹੀ ਕੁਐਸਚਨ ਕੰਟੀਨਿਊ ਕਰ ਲਾਂ, ਕੋਈ ਨਹੀਂ, ਚਾਹੇ ਉਹ ਬਾਈ ਹੁਣਾਂ ਵਾਲਾ ਜਿਹੜਾ ਸੀਗਾ ਉਹ ਨਾਲ ਚੱਲ ਰਿਹਾ ਸੀ ਬਾਬਾ। ਹਾਂ।
ਕੱਟ ਲਾ ਇਹਨੂੰ।
ਸੋ ਇੱਧਰ ਬਾਈ ਹੁਣੀ ਬੈਠੇ ਨੇ, ਗੁਰਜੰਟ ਬਾਈ, ਇਹ ਵੀ ਕਬੱਡੀ ਬਹੁਤ ਟਾਈਮ ਤੋਂ, ਲੰਬੇ ਸਮੇਂ ਤੋਂ ਕਬੱਡੀ ਖੇਡ ਰਹੇ ਨੇ। ਤੇ ਹੁਣ ਬਾਈ ਹੁਣੀ ਤੁਸੀਂ ਕਬੱਡੀ ਕੰਟੀਨਿਊ ਆ ਜਾਂ ਤੁਸੀਂ?
ਨਹੀਂ ਵੀਰ ਜੀ, ਹੁਣ ਘਰ ਦੀਆਂ ਮਜਬੂਰੀਆਂ ਕਰਕੇ ਛੱਡਣੀ ਪੈ ਗਈ, ਤੁਹਾਨੂੰ ਪਤਾ ਘਰ ਦੀਆਂ ਵੀ ਮਜਬੂਰੀਆਂ।
ਬਿਲਕੁਲ, ਬਿਲਕੁਲ, ਬਿਲਕੁਲ।
ਹੁਣ ਤਾਂ ਵਾਹਿਗੁਰੂ ਨੇ ਬਾਈ ਲਾ ਲਓ ਜੋ ਸਾਨੂੰ ਸਪੋਰਟ ਕਰਦਾ, ਆਪਣੀ ਡਿਊਟੀ ਕਰਾਉਣ ਤੇ ਲਾਈ ਹੋਈ ਆ ਟੂਰਨਾਮੈਂਟ। ਬਾਬਾ ਸੁੱਖ ਰੱਖੇ, ਜਿੰਨਾ ਤੱਕ ਆਪਾਂ ਸੇਵਾ ਕਰਾਂਗੇ, ਬਾਈ ਨਾਲ ਜੁੜੇ ਹੋਏ ਆ।
ਨਹੀਂ ਨਹੀਂ, ਬਹੁਤ ਵਧੀਆ ਗੱਲ ਆ।
ਤਨ ਮਨ ਨਾਲ।
ਹਾਂ, ਸਾਡੀ ਨੌਜਵਾਨ ਪੀੜ੍ਹੀ ਹੈ, ਜੇ ਨਵੇਂ ਬੱਚਿਆਂ ਨੂੰ ਤੁਸੀਂ ਇੱਧਰ ਲੈ ਕੇ ਆਉਂਦੇ ਹੋ, ਲਾਉਂਦੇ ਹੋ ਸਾਡੀ ਇਸ ਮਾਂ ਖੇਡ ਕਬੱਡੀ ਨਾਲ, ਤਾਂ ਬਹੁਤ ਵਧੀਆ ਗੱਲ ਆ। ਤੇ ਤੁਹਾਡੇ ਹੁਣ ਪਿੰਡ ਦੇ ਕਿੰਨੇ ਕੁ ਮੁੰਡੇ ਨੇ ਓਵਰਆਲ ਜੇ ਦੇਖਿਆ ਜਾਵੇ, ਤੁਸੀਂ ਇੱਥੇ ਗਰਾਊਂਡ ਹੁੰਦੇ ਹੋ ਡੇਲੀ, ਕਿੰਨੇ ਕੁ ਮੁੰਡੇ ਨੇ ਜਿਹੜੇ ਕਬੱਡੀ ਖੇਡਦੇ ਨੇ?
ਆਹ ਤੁਸੀਂ ਇੱਧਰ ਕੈਮਰਾ ਘੁਮਾ ਸਕਦੇ ਹੋ।
ਬਾਕੀ ਆਪਣੇ ਪਿੰਡ ਦੇ ਮੁੰਡੇ ਤਾਂ ਤਕਰੀਬਨ ਘੱਟੋ ਘੱਟ ਹੈਗੇ ਨੇ 35-40, ਜੋ ਪਿੰਡ ਦੇ ਨੇ, ਛੋਟੇ ਰਹਿ ਗਏ ਹੁਣ। ਚਲੋ ਜੋ ਸੀਨੀਅਰ ਸੀ ਉਹ ਕੁਛ ਆਸਟ੍ਰੇਲੀਆ ਬਾਈ ਕੋਲ ਚਲੇ ਗਏ, ਬਾਕੀ ਬਿੰਦਰ ਬਾਈ ਹੋ ਗਿਆ, ਉਹ ਜੌਬ ਤੇ ਨੇ। ਬਾਕੀ ਕਈ ਪਲੇਅਰਾਂ ਇੰਜਰੀ ਕਰਕੇ ਛੱਡਣੀ ਪੈ ਗਈ, ਘਰ ਦੀਆਂ ਮਜਬੂਰੀਆਂ ਕਰਕੇ ਛੱਡਣੀ ਪੈ ਗਈ।
ਸੋ ਬਹੁਤ ਵਧੀਆ ਲੱਗਾ ਗੱਲਬਾਤ ਕਰਕੇ ਬਾਈ ਹੁਣਾਂ ਨਾਲ। ਸੋ ਸਾਡੇ ਨਾਲ ਬਾਈ ਸਨ ਹਰਮੇਜ ਸਿੰਘ ਰੋਡਾ, ਆਸਟ੍ਰੇਲੀਆ ਤੋਂ, ਬਲਬੇੜੇ ਦੇ ਜੰਪਲ ਨੇ ਤੇ ਕਬੱਡੀ ਟੂਰਨਾਮੈਂਟ ਆਸਟ੍ਰੇਲੀਆ ਦੇ ਵਿੱਚ ਵੀ, ਪਾਕਿਸਤਾਨ ਦੇ ਵਿੱਚ ਵੀ ਸਪਾਂਸਰ ਕਰਾਉਂਦੇ ਨੇ ਤੇ ਬਲਬੇੜੇ ਦੇ ਵਿੱਚ 6 ਤਰੀਕ ਨੂੰ ਕਬੱਡੀ ਦਾ ਮਹਾਕੁੰਭ ਹੋ ਰਿਹਾ। ਇਲਾਕਾ ਵਾਸੀਆਂ ਨੂੰ ਸਾਰਿਆਂ ਨੂੰ ਮੇਰੀ ਅਪੀਲ ਆ, ਬੇਨਤੀ ਆ ਕਿ ਤੁਸੀਂ ਸਾਰੇ ਇਸ ਕਬੱਡੀ ਮਹਾਕੁੰਭ ਤੇ ਆਓ ਤੇ ਇਸ ਕਬੱਡੀ ਮਹਾਕੁੰਭ ਦਾ ਆਨੰਦ ਮਾਣੋ। ਸੁਖਚੈਨ ਕਾਸਟਿੰਗ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ।
ਧੰਨਵਾਦ।